ਵੀ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਚਰਚੇ ਹੁੰਦੇ। ਵਿੱਚ ਜੱਗ ਦੇ ਰੰਗ ਵੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ। ਕਹਿੰਦੇ ਪੈਲ ਦੀ ਧਰਤੀ ਆ, ਦੂਜੇ ਪਾਸੇ ਪੁਆਤ ਵਾਲਾ ਲੈ ਵੀ ਕਰਨੀ ਸਿਆ। ਓਏ ਸਵੇਰ ਤੋਂ ਬੱਲਾ ਨਹੀਂ ਚੱਲਿਆ।
ਬਾਈ ਦੀ ਇੱਕ ਹੋਰ ਵੱਡੀ ਗੱਲ ਇਹ ਹੈਗੀ ਆ, ਡੀਜੇ ਦਾ ਕੰਮ ਕਰਦਾ ਇਹ ਤੇ ਬੜਾ ਜ਼ਬਰਦਸਤ ਰਿਕਾਰਡ ਆ ਇਹਦਾ। ਇਹ ਕਿਸੇ ਹੋਰ ਸਿੰਗਰ ਦਾ ਗਾਣਾ ਨਹੀਂ ਚਲਾਉਂਦਾ ਡੀਜੇ ਤੇ, ਕੋਈ ਫਰਮਾਇਸ਼ ਕਰ ਦਿੰਦਾ ਉਹਨੂੰ ਸਾਫ਼ ਤੌਰ ਤੇ ਜਵਾਬ ਦਿੰਦਾ। ਬਾਈ ਸਹੀ ਕਹਿ ਰਿਹਾ ਮੈਂ?
ਹਾਂਜੀ ਹਾਂਜੀ ਵੀਰੇ।
ਸਿਰਫ ਸਿੱਧੂ ਮੂਸੇਵਾਲਾ ਘੱਟ ਕਮਾਈ ਕਰ ਰਿਹਾ, ਲੋਕ ਚਾਹੇ ਵਿਰੋਧ ਕਰਦੇ ਨੇ, ਪਰ ਗਾਣਾ ਸਿਰਫ ਸਿੱਧੂ ਮੂਸੇਵਾਲੇ ਦਾ ਹੀ ਚੱਲਣਾ। ਆ ਟੈਟੂ ਆ ਜਿਹੜਾ ਬਾਈ ਜੀ, ਸਿੱਧੂ ਮੂਸੇਵਾਲਾ ਜਦੋਂ ਇਸ ਜਹਾਨ ਤੋਂ ਗਿਆ ਤਾਂ ਉਸੇ ਸਮੇਂ ਇਹ ਟੈਟੂ ਬਾਂਹ ਤੇ ਖੁਣਵਾ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਟੂਰਨਾਮੈਂਟ ਕਰਾਉਣ ਦਾ ਸਿਲਸਿਲਾ ਹੈਗਾ ਲਗਾਤਾਰ ਜਾਰੀ ਹੈਗਾ।
ਛੱਡ ਕੇ ਮੱਖਣ ਮਲਾਈਆਂ ਹੈ ਨਾ, ਅੱਜ ਕੱਲ੍ਹ ਚੱਲ ਪਏ ਬਰਗਰ ਪੀਜ਼ੇ, ਤੰਦਰੁਸਤੀ ਨਾ ਰਹੀ ਮਿੱਤਰੋ, ਵੜ ਗਈ ਬਿਮਾਰੀ ਹਰ ਘਰ ਦੂਜੇ ਤੀਜੇ, ਉਮਰਾਂ ਘਟਦੀਆਂ ਜਾਂਦੀਆਂ ਸਾਡੇ ਖਾਣ ਪੀਣ ਦੇ ਨਤੀਜੇ।
ਹਾਂ ਹਾਂ
ਆਹ ਰਤਨ ਕਹਿੰਦੇ ਗੁੱਸਾ ਕਰ ਗਿਆ ਵੀ ਗਾਚਰ ਵਾਲਿਆ।
Teleteshan ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ Arun Ahuja। ਪਿੰਡ ਮਹੌਣ ਖੰਨੇ ਦੇ ਵਿੱਚ ਅਸੀਂ ਪਹੁੰਚੇ ਆ। ਟੂਰਨਾਮੈਂਟ ਪਿੱਛੇ ਤੁਸੀਂ ਦੇਖ ਰਹੇ ਹੋ ਕ੍ਰਿਕਟ ਦਾ ਟੂਰਨਾਮੈਂਟ ਟੂਰਨਾਮੈਂਟ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਯਾਦ ਚ ਕਰਵਾਇਆ ਜਾ ਰਿਹਾ। ਦੂਜਾ ਟੂਰਨਾਮੈਂਟ ਹੈਗਾ। ਪਿੰਡ ਦੇ ਲੋਕ ਖੜੇ ਨੇ ਆ, ਨਾਲ ਪਲੇਅਰ ਖੜੇ ਨੇ ਸਾਰੀ ਟੀਮ ਦੇ, ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਆ। ਸਭ ਤੋਂ ਵੱਖਰੀ ਜਿਹੜੀ ਚੀਜ਼ ਹੈਗੀ ਆ ਤੁਹਾਨੂੰ ਅੱਜ ਦਿਖਾਣ ਜਾ ਰਹੇ ਆ, ਟੂਰਨਾਮੈਂਟ ਦੇ ਵਿੱਚ ਮੈਨ ਆਫ the series ਨੂੰ ਇਹ ਇਨਾਮ ਦਿੱਤਾ ਜਾਏਗਾ। ਇਹ ਕਿਹੜੀ ਬਰੀਡ ਆ ਬਾਈ ਜੀ?
ਇਹ ਭਾਜੀ ਇਹ ਸਾਈਬੇਰੀਅਨ ਹਸਕੀ ਹੈ ਜੀ।
ਸੁਖਚੈਨ ਸਿੰਘ ਨਾਮ ਹੈਗਾ ਇਹਦਾ, ਪ੍ਰਬੰਧਕ ਹੈਗੇ ਨੇ। ਟੂਰਨਾਮੈਂਟ ਪਿਛਲੀ ਵਾਰ ਵੀ ਕਰਵਾਇਆ। ਮੈਂ ਤੁਹਾਡਾ ਟੈਟੂ ਦੇਖਣਾ ਚਾਹੁੰਦਾ ਬਾਂਹ ਤੇ ਜਿਹੜਾ ਛਪਿਆ ਸੀ। ਆ ਟੈਟੂ ਆ ਜਿਹੜਾ ਬਾਈ ਜੀ, ਸਿੱਧੂ ਮੂਸੇਵਾਲਾ ਜਦੋਂ ਇਸ ਜਹਾਨ ਤੋਂ ਗਿਆ ਤਾਂ ਉਸੇ ਸਮੇਂ ਇਹ ਟੈਟੂ ਬਾਂਹ ਤੇ ਖੁਣਵਾ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਟੂਰਨਾਮੈਂਟ ਕਰਾਉਣ ਦਾ ਸਿਲਸਿਲਾ ਹੈਗਾ ਲਗਾਤਾਰ ਜਾਰੀ ਹੈਗਾ। ਤੇ ਬਾਈ ਦੀ ਇੱਕ ਹੋਰ ਵੱਡੀ ਗੱਲ ਇਹ ਹੈਗੀ ਆ, ਡੀਜੇ ਦਾ ਕੰਮ ਕਰਦਾ ਇਹ ਤੇ ਬੜਾ ਜ਼ਬਰਦਸਤ ਰਿਕਾਰਡ ਆ ਇਹਦਾ। ਇਹ ਕਿਸੇ ਹੋਰ ਸਿੰਗਰ ਦਾ ਗਾਣਾ ਨਹੀਂ ਚਲਾਉਂਦਾ ਡੀਜੇ ਤੇ, ਕੋਈ ਫਰਮਾਇਸ਼ ਕਰ ਦਿੰਦਾ ਉਹਨੂੰ ਸਾਫ਼ ਤੌਰ ਤੇ ਜਵਾਬ ਦਿੰਦਾ। ਬਾਈ ਸਹੀ ਕਹਿ ਰਿਹਾ ਮੈਂ?
ਹਾਂਜੀ ਹਾਂਜੀ ਵੀਰੇ।
ਸਿਰਫ ਸਿੱਧੂ ਮੂਸੇਵਾਲਾ ਘੱਟ ਕਮਾਈ ਕਰ ਰਿਹਾ, ਲੋਕ ਚਾਹੇ ਵਿਰੋਧ ਕਰਦੇ ਨੇ, ਪਰ ਗਾਣਾ ਸਿਰਫ ਸਿੱਧੂ ਮੂਸੇਵਾਲੇ ਦਾ ਹੀ ਚੱਲਣਾ। ਗੱਲਬਾਤ ਦਾ ਸਿਲਸਿਲਾ ਅੱਗੇ ਸ਼ੁਰੂ ਕਰਦੇ ਹਾਂ। ਹੋਰ ਵੀ ਲੋਕ ਇੱਥੇ ਪਹੁੰਚੇ ਹੋਏ ਨੇ, ਪਿੰਡ ਦੇ ਮੋਹਤਬਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਮਰੀਕ ਸਿੰਘ ਜੀ, ਕਿੱਦਾਂ ਜੀ ਟੂਰਨਾਮੈਂਟ ਬਾਰੇ ਦੱਸੋ ਥੋੜਾ ਜਿਹਾ।
ਹਾਂਜੀ ਹਾਂਜੀ। ਵਧੀਆ ਮੁੰਡਿਆਂ ਦਾ ਵਧੀਆ ਉਪਰਾਲਾ ਸੁਖਚੈਨ ਉਹਨਾਂ ਦਾ, ਨਸ਼ਿਆਂ ਤੋਂ ਬੱਚੇ ਬਚੇ ਹੋਏ ਨੇ ਇਸ ਸਮਾਂ ਤੇ ਵਧੀਆ ਹੋਰ ਪਿੰਡ ਦੇ ਮੁੰਡਿਆਂ ਨੂੰ ਵੀ ਨਾਲ ਲਾ ਕੇ ਵਧੀਆ ਟੂਰਨਾਮੈਂਟ ਕਰਵਾਉਂਦੇ ਨੇ।
ਹੂੰ ਹੂੰ ਹੂੰ
ਪਿਛਲੇ ਇੱਕ ਦੂਜਾ, ਪਿਛਲੀ ਵਾਰੀ ਪਹਿਲਾ ਸੀ, ਐਤਕੀ ਦੂਜਾ ਕਰਵਾਇਆ, ਪਰ ਅੱਗੇ ਨੂੰ ਇਹਨਾਂ ਨੂੰ ਉਤਸ਼ਾਹ ਹੋਰ ਵੱਡਾ ਕਰਵਾਉਣਗੇ।
ਹੂੰ ਹੂੰ ਉਤਸ਼ਾਹ ਬੱਚਿਆਂ ਦੇ ਵਿੱਚ ਸਾਰੇ ਖਿਡਾਰੀ ਹੈਗੇ ਨੇ, ਉਹਨਾਂ ਚੋਂ ਉਤਸ਼ਾਹ ਸਾਫ਼ ਤੌਰ ਤੇ ਦੇਖਿਆ ਜਾ। ਬਾਈ ਜੀ ਇੱਧਰ ਆਓ, ਪਹਿਲਾਂ ਤਾਂ ਸਾਰੇ ਖਿਡਾਰੀ ਇੱਧਰ ਆਓ, ਸਾਰੇ ਆਓ।
ਖਿਡਾਰੀ ਆ।
ਤੁਸੀਂ ਹੈਗੇ ਹੋ ਭਰਾ ਆਪਣੇ, punjab ਦੇ ਵਿੱਚ ਬੜਾ ਜਵਾਨੀ ਦਾ ਘਾਣ ਹੁੰਦਾ ਜਾ ਰਿਹਾ, ਸਾਰਿਆਂ ਨੂੰ ਪਤਾ ਤੁਹਾਨੂੰ। ਅਸੀਂ ਮਾੜਾ ਖਾਣਾ ਖਾ ਰਹੇ ਹਾਂ। ਚਲੋ ਸਰਕਾਰਾਂ ਕੋਸ਼ਿਸ਼ਾਂ ਕਰਦੀਆਂ ਨੇ, ਨਸ਼ਿਆਂ ਤੋਂ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ, ਪਰ ਫਿਰ ਵੀ ਜਿਹੜਾ ਫਾਸਟ ਫੂਡ ਆ ਉਹਦਾ ਨੁਕਸਾਨ। ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਮੇਰਾ ਦੋਸਤ ਆ ਬਚਪਨ ਦਾ, ਰਿਸ਼ਭ।
ਹਾਂ
ਹੂੰ ਇਹਦਾ ਤੁਸੀਂ ਦੇਖੋਗੇ ਇਹ ਦਵਾਈਆਂ ਖਾ ਰਿਹਾ। ਇਹ ਬਾਈ ਜੀ ਤੁ ਤੁਹਾਨੂੰ ਸਿੱਖ ਲੈਣੀ ਚਾਹੀਦੀ ਆ ਇਸ ਚੀਜ਼ ਤੋਂ। ਅੱਜ ਦਵਾਈਆਂ ਲੱਖਾਂ ਰੁਪਏ ਦਾ ਇਲਾਜ ਦਾ ਖਰਚਾ ਹੋ ਰਿਹਾ, ਪਰ ਅੱਜ ਸਿਹਤ ਦੇਖੋ ਤੁਸੀਂ ਕਿੱਥੇ ਜਾ ਰਹੀ ਹੈ। ਇਸੇ ਕਰਕੇ ਵਾਰ-ਵਾਰ ਕਹਿੰਦੇ ਹਾਂ, ਆਪਣੀਆਂ ਖੇਡਾਂ ਦੇ ਨਾਲ ਜੁੜੇ ਰਹੋ। ਸਹੀ ਕਹਿ ਰਿਹਾ ਮੈਂ?
ਸਹੀ ਗੱਲ।
ਕੋਈ ਗਲਤ ਗੱਲ ਹੈਗੀ ਆ?
ਨਹੀਂ ਨਹੀਂ,
ਬਾਅਦ ਦੇ ਵਿੱਚ ਇਸ ਤਰ੍ਹਾਂ ਦਾ ਸੀਨ ਹੋ ਜਾਂਦਾ, ਫਿਰ ਉਹ ਤੋਂ ਬਾਅਦ ਜਿਹੜੀ ਆਪਣੀ ਜਵਾਨੀ ਆ ਉਹ ਖਾਲਸ ਪਾਣਾ ਉਹ ਵਾਪਸ ਨਹੀਂ ਆਉਂਦਾ ਹੈਗਾ। ਠੀਕ ਹੈ, ਤੁਸੀਂ ਵਧੀਆ ਹੈਗਾ, ਤੁਸੀਂ ਗੇਮ ਕਰਦੇ ਹੈਗੇ ਹੋ, ਕੋਈ ਵੀ ਗੇਮ ਆ ਉਹਦੇ ਨਾਲ ਪਰਮਾਨੈਂਟ ਤੌਰ 'ਤੇ ਜੁੜੇ ਰਹੋ। ਇਸ ਕਰਕੇ ਇਹ ਸਾਡਾ ਬਚਪਨ ਦਾ ਸਾਥੀ ਹੈਗਾ। ਮੇਰਾ ਵੀ weight ਵੱਧ ਗਿਆ ਸੀਗਾ, ਪਰ ਕੰਟਰੋਲ ਦੇ ਵਿੱਚ ਕੀਤਾ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਹੋਰ ਕੋਈ ਮੈਸੇਜ ਦੇਣਾ ਚਾਹੋਗੇ punjab ਦੇ ਲੋਕਾਂ ਨੂੰ?
ਮੈਂ ਤਾਂ ਇਹੀ ਕਹਿੰਦਾ ਕਿ
ਬੋਲੋ ਬੋਲੋ ਬੋਲੋ, ਖੁੱਲ੍ਹ ਕੇ ਬੋਲੋ।
ਗੇਮਾਂ ਨਾ ਛੱਡੋ, ਹੈਂ, ਆਪਣਾ ਗੇਮਾਂ ਦੇ ਨਸ਼ਿਆਂ ਤੋਂ ਦੂਰ ਰਹੋ, ਗੇਮਾਂ 'ਤੇ ਜ਼ਿਆਦਾ ਵਧੀਆ ਧਿਆਨ ਲਾ ਕੇ ਦੇਖੋ ਬਸ।
ਹੂੰ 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 ਹੂੰ
ਹੈਂ, ਜਿਹੜੇ ਆ ਪੇਟ ਵਗੈਰਾ ਜੋ ਵੀ ਜੋ ਵੀ ਬਿਮਾਰੀਆਂ ਇਹ ਪੇਟ ਤੋਂ ਲੱਗਦੀਆਂ ਨੇ, ਇਹਨੂੰ ਨਾ ਵਧਣ ਦਿਓ, ਆਪਣਾ ਸਰੀਰ ਨੂੰ ਮੇਨਟੇਨੈਂਸ ਕਰਕੇ ਰੱਖੋ।
ਹੂੰ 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 ਯਾਰ ਬਾਈ ਕੋਸ਼ਿਸ਼ ਨਹੀਂ ਕਰ ਰਿਹਾ ਤੂੰ ਯਾਰ ਇਹਨੂੰ ਘਟਾਉਣ ਦੀ?
ਮੈਂ ਕਰ ਰਿਹਾ ਕੋਸ਼ਿਸ਼, ਪਰ ਹੋ ਨਹੀਂ ਰਹੀ ਇੰਨੀ। ਕੋਸ਼ਿਸ਼ ਬਹੁਤ ਜ਼ਿਆਦਾ ਕਰਕੇ ਦੇਖ ਲਈ, ਪਰ ਹੁਣ ਹੌਲੀ ਹੌਲੀ ਹੋਊਗੀ, ਇੰਨੀ ਜਲਦੀ ਰਿਕਵਰੀ ਨਹੀਂ ਹੁੰਦੀ।
ਹੂੰ ਹੂੰ ਰਿਸ਼ਭ ਨੇ ਹੁਣ ਰੋਟੀ ਤੱਕ ਛੱਡੀ ਹੋਈ ਆ, ਜਿਹੜੇ ਡਰਾਈ ਫਰੂਟਸ ਹੈਗੇ ਨੇ, ਸੁੱਕੇ ਡਰਾਈ ਫਰੂਟਸ, ਬਿਲਕੁਲ ਉਹਦੇ ਤੇ ਆਇਆ ਹੋਇਆ। ਭੁੱਖ ਲੱਗਦੀ ਆ ਪਰ ਮਾਰ ਰਿਹਾ ਆਪਣੇ ਮਨ ਨੂੰ, ਪਰ ਫਿਰ ਵੀ ਇਹ ਕੰਡੀਸ਼ਨ ਆ ਜਿਹੜੀ ਅੱਜ ਦੀ ਨਹੀਂ ਹੈਗੀ, ਕਈ ਸਾਲਾਂ ਦੀ ਹੋਈ ਵੀ ਆ, ਅੱਜ ਬਿਲਕੁਲ ਨਾ ਹੋਈ ਵੀ ਆ ਬਾਈ ਜੀ। ਇਸੇ ਕਰਕੇ ਕਹਿੰਦੇ ਆ ਨਸ਼ਿਆਂ ਤੋਂ ਦੂਰ ਰਹੋ, ਆਪਣੇ ਖਾਣ ਪਾਣ ਤੇ ਧਿਆਨ ਦਿਓ, ਆਪਣੀ ਸਿਹਤ ਆ ਜਿਹੜੀ ਉਹਦਾ ਧਿਆਨ ਦੇਣਾ ਬੜਾ ਜ਼ਰੂਰੀ ਹੈ, ਕਿਉਂਕਿ ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਤੁਹਾਡੀਆਂ ਪੀੜ੍ਹੀਆਂ ਨੇ, ਉਹ ਤੁਹਾਡੇ ਆਸਰੇ ਹੀ ਜੀ ਰਹੀਆਂ ਨੇ। ਗੱਲਬਾਤ ਦਾ ਸਿਲਸਿਲਾ ਅੱਗੇ ਸ਼ੁਰੂ ਕਰਦੇ ਹਾਂ। ਪੀਵੀ ਬਾਈ, ਟੂਰਨਾਮੈਂਟ ਸਫਲਤਾਪੂਰਵਕ ਨੇਪਰੇ ਚੜ੍ਹ ਰਿਹਾ ਅੱਜ ਦਾ ਫੇਰ।
ਬਿਲ ਬਿਲਕੁਲ ਅਰੁਣ, ਬਿਲਕੁਲ ਵੀਰੇ। ਜਿਹੜਾ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਦੇ ਹੁੰਦੇ ਹਾਂ, ਆਪਾਂ ਹਰ ਸਾਲ ਇੱਕ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਇੱਕ ਛੋਟਾ ਜਿਹਾ ਇੱਕ ਆਪਣੇ ਵੱਲੋਂ ਇੱਕ ਹੰਭਲਾ ਮਾਰਦੇ ਹੁੰਦੇ ਆ ਕਿ ਆਪਾਂ ਇੱਕ ਜਵਾਨੀ ਨੂੰ ਸੇਧ ਦੇ ਸਕੀਏ, ਹੈ ਨਾ।
ਹੂੰ ਹੂੰ
ਤੁਹਾਡੇ ਸਾਹਮਣੇ ਇਸ ਟਾਈਮ punjab ਦੇ ਵਿੱਚੋਂ, ਹੈ ਨਾ, ਆਵਾ ਬਹੁਤ ਜ਼ਿਆਦਾਤਰ ਬਾਹਰ ਜਾ ਰਹੇ ਨੇ ਬੱਚੇ, ਹੈ ਨਾ, ਪਿੱਛੇ ਗਰਾਊਂਡਾਂ ਖਾਲੀ ਨੇ।
ਹੂੰ ਹੂੰ
ਅਤੇ ਇਸ ਕਰਕੇ ਦੇਖੀਏ ਤਾਂ ਇੱਕ ਕ੍ਰਿਕਟ ਦਾ ਇੱਕ ਜ਼ਰੀਆ ਬਚਿਆ ਕਿ ਜਿਹੜੇ ਆ ਦੋ ਤਿੰਨ ਮਹੀਨੇ ਹੁੰਦੇ ਨੇ, ਇਹ ਦੋ ਤਿੰਨ ਮਹੀਨੇ ਦੇ ਵਿੱਚ ਕ੍ਰਿਕਟ ਬੱਚੇ ਬਹੁਤ ਖੇਡਦੇ ਆ, ਖਾਸ ਕਰਕੇ ਕੋਸਕੋ ਦੀ ਬੋਲ ਨਾਲ।
ਹੂੰ ਹੂੰ ਹੂੰ
ਸੋ ਇਸ ਕਰਕੇ ਕਬੱਡੀ ਦੇ ਟੂਰਨਾਮੈਂਟ ਹੁਣ ਘਟਦੇ ਜਾ ਰਹੇ ਨੇ। ਸੋ ਆਪਾਂ ਨੂੰ ਤਾਂ ਇੱਕ ਹੁੰਦਾ ਕਿ ਆਪਾਂ ਗੇਮ ਕਰਾਈਏ ਪਿੰਡ ਦੇ ਵਿੱਚ, ਚਾਹੇ ਕੋਈ ਵੀ ਗੇਮ ਕਰਾਈਏ।
ਹੂੰ
ਇਸ ਕਰਕੇ ਆਪਾਂ ਇਹ ਉਪਰਾਲਾ ਉਹ ਕਰਿਆ ਸੀ, ਪਿਛਲੇ ਸਾਲ ਤੋਂ ਆਪਾਂ ਸਟਾਰਟ ਕਰਿਆ ਸੀ ਕਿ ਆਪਾਂ ਇੱਕ ਹਰ ਸਾਲ ਇੱਕ ਗਰਾਊਂਡ ਦੇ ਨਾਲ ਜੁੜਨ ਲਈ, ਬੱਚਿਆਂ ਨੂੰ ਜੋੜਨ ਲਈ ਇੱਕ ਕ੍ਰਿਕਟ ਦਾ ਟੂਰਨਾਮੈਂਟ ਜ਼ਰੂਰ ਆਪਣੇ ਵੱਲੋਂ ਜ਼ਰੂਰ ਕਰਾਵਾਂਗੇ।
ਹੂੰ ਹੂੰ ਕਿਆ ਬਾਤ ਆ। ਬਾਬਾ ਜੀ ਖੜੇ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਸ਼ੁਭ ਨਾਮ ਹੈ ਜੀ?
ਦਾਸ ਦਾ ਨਾਮ ਸਵਰਨ ਸਿੰਘ ਹੈ। ਅੱਜ ਇਸ ਨਗਰ ਦੇ ਵਿੱਚ ਸਵੇਰ ਵੇਲੇ ਤੋਂ ਲੈ ਕੇ ਹੁਣ ਤੱਕ ਮਹਾਨ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ ਹੈ, ਜੋ ਨਗਰ ਦੇ ਪ੍ਰਬੰਧਕਾਂ ਵੱਲੋਂ, ਨੌਜਵਾਨਾਂ ਵੱਲੋਂ ਬੜੇ ਸਹਿਯੋਗ ਦੇ ਨਾਲ, ਮਿਲਵਰਤਨ ਦੇ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਹੂੰ
ਸਾਡੀ ਨੌਜਵਾਨੀ ਹੈ ਜਿਹੜੀ, ਉਸ ਨੂੰ ਨਸ਼ਿਆਂ ਵਿਸ਼ਿਆਂ ਤੋਂ ਬਚਾਉਣ ਦੇ ਲਈ ਇਹ ਇੱਕ ਬਹੁਤ ਵੱਡਾ ਉੱਦਮ ਉਪਰਾਲਾ ਹੈ ਜੋ ਸਾਨੂੰ ਕਰਨਾ ਚਾਹੀਦਾ ਹੈ। ਜਵਾਨੀ ਹੈ ਜਿਹੜੀ, ਜਵਾਨੀ ਦੇ ਵਿੱਚ ਬੰਦਾ ਗਲਤ ਪਾਸੇ ਪੈ ਜਾਂਦਾ ਹੈ, ਨਸ਼ਿਆਂ ਵਿਸ਼ਿਆਂ ਵਿੱਚ ਪੈ ਕੇ ਆਪਣੀ ਜਵਾਨੀ ਨੂੰ ਬਰਬਾਦ ਕਰ ਲੈਂਦਾ, ਜੀਵਨ ਨੂੰ ਬਰਬਾਦ ਕਰ ਲੈਂਦਾ।
ਹੂੰ ਹੂੰ
ਸੋ ਮੈਂ ਇਹੀ ਬੇਨਤੀ ਕਰਦਾ ਸੋ ਨੌਜਵਾਨਾਂ ਨੂੰ, ਸਮੂਹ ਨੌਜਵਾਨਾਂ ਨੂੰ ਕਿ ਭਾਈ ਨਸ਼ਿਆਂ ਵਿਸ਼ਿਆਂ ਨੂੰ ਤਿਆਗ ਕੇ, ਮਾੜੀ ਕੁਸੰਗਤ ਨੂੰ ਛੱਡ ਕੇ ਚੰਗੇ ਬੱਚਿਆਂ ਦੀ, ਚੰਗੇ ਨੌਜਵਾਨਾਂ ਦੀ, ਚੰਗੇ ਬੰਦਿਆਂ ਦੀ ਸੰਗਤ ਕਰੋ।
ਹੂੰ ਹੂੰ ਹੂੰ
ਪਰਮੇਸ਼ਰ ਨੂੰ ਸਿਮਰੋ, ਨਾਮ ਸਿਮਰਨ ਕਰੋ, ਸੰਗਤ ਕਰੋ। ਵੱਧ ਤੋਂ ਵੱਧ ਖੇਡਾਂ ਦੇ ਵਿੱਚ ਆਪਣੀ ਦਿਲਚਸਪੀ ਬਣਾਓ ਤਾਂ ਕਿ ਅਸੀਂ ਨਸ਼ਿਆਂ ਵਿਸ਼ਿਆਂ ਤੋਂ ਬਚਾ ਕੇ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਇੱਕ ਤੰਦਰੁਸਤ ਨਿਰੋਗੀ ਸਰੀਰ ਬਣਾ ਸਕੀਏ।
ਤਾਂ ਬੜਾ ਵਧੀਆ ਮੈਸੇਜ ਜਿਹੜਾ ਬਾਬਾ ਜੀ ਨੇ ਦਿੱਤਾ ਹੈਗਾ। ਬਾਈ ਜੀ ਖੜੇ ਨੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਬਾਈ ਠਾਕੁਰ ਰੌਸ਼ਨ ਸਿੰਘ ਆ।
ਕਿਹੜੀ ਜਗ੍ਹਾ ਤੋਂ?
ਮੈਂ ਬਾਈ ਖੰਨੇ ਤੋਂ ਹੀ ਆ ਲੋਕ।
ਖੰਨੇ ਤੋਂ। ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਦੇ ਲੋਕ?
ਮੈਂ ਬਾਈ ਇੱਕ ਚੀਜ਼ ਕਹਿਣਾ, ਦੇਖੋ ਜਿਵੇਂ ਬਾਈ ਦੇ ਤੁਸੀਂ ਪਹਿਲਾਂ ਗੱਲ ਕਹੀ ਹੈ ਨਾ ਵੀ ਸਰੀਰ ਵੱਧ ਗਿਆ, ਉਹਦੇ 'ਚ ਇੱਕ ਚੀਜ਼ ਆ ਵੀ ਸਾਦਾ ਤੇ ਸਿੰਪਲ ਖਾਓ ਘਰ ਦਾ, ਠੀਕ ਆ ਠੀਕ ਆ।
ਹੂੰ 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 ਬਿਲਕੁਲ।
ਜ਼ਿਆਦਾਤਰ ਜਿਵੇਂ ਆਪਾਂ ਆਖ ਦਿੰਦੇ ਹਾਂ ਵੀ ਜਿੰਨੇ ਬੰਦੇ ਨੂੰ ਬਿਮਾਰੀ ਲੱਗਦੀ ਆ, ਉਹਦਾ ਸਭ ਤੋਂ ਵੱਡਾ ਕਾਰਨ ਕੀ ਆ ਵੀ ਜਿਹੜਾ ਏ ਸੀ ਦੇ ਵਿੱਚ ਆਪਾਂ ਰਹਿੰਦੇ ਹਾਂ, ਆਪਾਂ ਰਿਲੈਕਸ ਫੀਲ ਹੋ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ, ਬੰਦਾ ਫਿੱਟ ਹੋ ਜਾਂਦਾ।
ਹੂੰ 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 ਹੂੰ
ਜਿਹੜੇ ਆਪਾਂ ਨੂੰ ਗਰਾਊਂਡਾਂ ਨਾਲ ਜੁੜਨਾ ਸਭ ਤੋਂ ਵੱਧ ਜ਼ਰੂਰੀ, ਚਾਹੇ ਕੋਈ ਵੀ ਖੇਡ। ਮੈਂ ਪਹਿਲੇ ਵੀ ਆਖਿਆ, ਜਿਵੇਂ ਗਰਾਊਂਡ ਦੇ ਵਿੱਚ ਇਹਨਾਂ ਨੇ ਬਾਈ ਹੁਣਾਂ ਨੇ ਟੂਰਨਾਮੈਂਟ ਕਰਾਇਆ, ਸੁਖਚੈਨ ਹੁਣਾਂ ਨੇ ਜਾਂ ਵੀਰ ਹੁਣਾਂ ਨੇ, ਚਾਹੇ ਕ੍ਰਿਕਟ ਦਾ, ਇਹ ਧੁੱਪ ਦੇ ਵਿੱਚ ਖੇਡੇ ਨੇ, ਠੀਕ ਆ, ਇਹਨਾਂ ਦਾ ਪਸੀਨਾ ਬਾਹਰ ਆਇਆ।
ਹੂੰ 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 ਜੀ ਹੂੰ ਹੂੰ
ਇਹ ਸੱਚਾਈ ਆ, ਜਿੰਨਾ ਆਪਣੇ ਸਰੀਰ ਦੇ ਵਿੱਚ ਡਿਟੋਕਸ ਹੋਊਗੀ ਬਾਡੀ ਪਸੀਨੇ ਦੇ ਨਾਲ, ਓਨਾ ਆਪਾਂ ਹੈਲਦੀ ਰਵਾਂਗੇ।
ਹੂੰ ਬਿਲਕੁਲ। ਹੂੰ
ਆਪਣਾ ਦੇਖੋ, ਇੱਕ ਕਹਾਵਤ ਇਹ ਸੱਚਾਈ ਆ ਵੀ ਜੀਭ ਨੂੰ ਮਿੱਠਾ ਪਸੰਦ ਆ, ਸਰੀਰ ਨੂੰ ਕੌੜਾ ਪਸੰਦ ਆ, ਠੀਕ ਆ।
ਹੂੰ ਬਿਲਕੁਲ।
ਹੁਣ ਇੱਕ ਸਿੰਪਲ ਚੀਜ਼ ਮੈਂ ਜੋ ਲਿਖੀ ਹੋਈ ਆ, ਜਿਹੜੇ ਪਿੰਡਾਂ ਦੇ ਵਿੱਚ ਆਪਣੇ ਪਹਿਲਾਂ ਬੋਲਦੇ ਨੇ ਛੱਡ ਕੇ ਮੱਖਣ ਮਲਾਈਆਂ, ਹੈ ਨਾ, ਅੱਜ ਕੱਲ੍ਹ ਚੱਲ ਪਏ ਬਰਗਰ ਪੀਜ਼ੇ, ਤੰਦਰੁਸਤੀ ਨਾ ਰਹੀ ਮਿੱਤਰੋ, ਵੜ ਗਈ ਬਿਮਾਰੀ ਹਰ ਘਰ ਦੂਜੇ ਤੀਜੇ, ਉਮਰਾਂ ਘਟਦੀਆਂ ਜਾਂਦੀਆਂ ਸਾਡੇ ਖਾਣ ਪੀਣ ਦੇ ਨਤੀਜੇ।
ਹਾਂ ਹਾਂ ਬਿਲਕੁਲ।
ਉਹ ਸੱਚਾਈ ਆ ਬਈ ਇਹ।
ਕਿਆ ਬਾਤ ਹੈ ਬਾਈ ਜੀ।
ਜਿਵੇਂ ਹੁਣ ਕਈ ਬੰਦੇ ਕਹਿੰਦੇ ਨੇ ਵੀ ਇੰਟਰਮੀਟਿੰਗ ਫਾਸਟਿੰਗ ਸਭ ਤੋਂ ਬੈਸਟ ਆ ਜੇ ਤੁਸੀਂ ਆਪਣੇ ਨੂੰ ਫਿੱਟ ਰੱਖਣਾ।
ਹਾਂ,
ਆਪਣੇ ਸਰੀਰ ਦੇ ਵਿੱਚ ਕਿੰਨੇ ਆਪਾਂ ਕਹਿੰਦੇ ਇੱਕ ਸੌ ਤਰਾਨਵੇਂ ਤੱਤ ਨੇ, ਉਹਦੇ 'ਚ ਸਭ ਤੋਂ ਪਹਿਲਾਂ ਆਪਾਂ ਨੂੰ ਕਾਰਬ ਚਾਹੀਦੇ ਨੇ ਥੋੜ੍ਹੇ ਮਾਤਰਾ 'ਚ, ਫਿਰ ਫਾਈਬਰ ਚਾਹੀਦੀ ਆ, ਪ੍ਰੋਟੀਨ ਚਾਹੀਦੀ ਆ, ਗੁੱਡ ਫੈਟ ਚਾਹੀਦੀ ਆ।
ਕੰਟਰੋਲ ਕਰ ਲਓ। ਹੂੰ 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 ਹੂੰ
ਉਹਨਾਂ ਨੂੰ ਮੇਨਟੇਨ ਰੱਖੋਗੇ, ਮੋਟਾਪਾ ਵੀ ਨਹੀਂ ਆਉਂਦਾ, ਬੰਦਾ ਮੈਂਟਲੀ ਵੀ ਪ੍ਰਪੇਅਰ ਰਹਿੰਦਾ।
ਹੂੰ ਹੂੰ
ਉਹ ਚੀਜ਼ ਆ, ਜੇ ਤੁਸੀਂ ਫਿੱਟ ਰਹਿਣਾ ਤਾਂ ਤੁਹਾਨੂੰ ਖੇਡਾਂ ਨਾਲ ਤਾਂ ਆਪਣੀ ਡਾਈਟ 'ਤੇ ਕੰਟਰੋਲ ਰੱਖਣਾ ਪੈਣਾ।
ਵਧੀਆ ਉਪਰਾਲਾ ਹੈ ਯੂਥ ਨੂੰ ਨਸ਼ਿਆਂ ਤੋਂ ਦੂਰ ਕਰਨ ਦਾ।
ਹੂੰ ਹੂੰ
ਪਿੰਡ ਮਹੌਣ ਦੀ ਪੰਚਾਇਤ ਨੇ ਤੇ ਬਾਈ ਸੁਖਚੈਨ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ।
ਹੂੰ ਹੂੰ
ਇਸ ਤਰ੍ਹਾਂ ਹੀ ਮੇਲਿਆਂ ਦੀ ਸ਼ਾਨ ਹੈ ਜਿਹੜੇ ਪੰਜਾਬ 'ਚ ਮੇਲੇ ਹੁੰਦੇ ਰਹਿਣੇ ਚਾਹੀਦੇ ਨੇ।
ਹੂੰ।
ਬਹੁਤ ਵਧੀਆ ਉਪਰਾਲਾ ਹੈ।
ਹੂੰ ਤੁਸੀਂ ਵੀ ਬੱਚਿਆਂ ਨੂੰ ਖਿਡਾਉਂਦੇ ਰਹੇ ਹੋ ਬਚਪਨ ਦੇ ਵਿੱਚ, ਯਾਦ ਆ ਤੁਹਾਨੂੰ ਜਵਾਨੀ ਵੇਲੇ ਤੁਸੀਂ ਬੜਾ ਕ੍ਰਿਕਟ ਖੇਡਦੇ ਸੀ?
ਇਹ ਪਿੰਡ ਵਾਲਿਆਂ ਦਾ ਬਸ। ਹਾਂ ਮੈਂ ਹਾਂ ਕੋਈ ਟਾਈਮ ਸੀਗਾ ਅਸੀਂ, ਪਰ ਆ ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ ਕ੍ਰਿਕਟ।
ਹੂੰ ਤੇ ਹੁਣ? ਹੂੰ
ਕੋਸਕੋ ਦੀ ਬਾਲ ਦਾ ਜ਼ਿਆਦਾ ਟਰੈਂਡ ਹੋ ਗਿਆ, ਅਸੀਂ ਲੈਦਰ ਨਾਲ ਖੇਡਦੇ ਹੁੰਦੇ ਸੀ।
ਹੂੰ ਹੂੰ ਹੂੰ
ਇਹ ਗੇਮ ਥੋੜ੍ਹੀ ਹੋਰ ਹੈ, ਸਾਡੇ ਵਾਲੀ ਗੇਮ ਕੁਛ ਹੋਰ ਹੁੰਦੀ ਸੀ।
ਹੂੰ ਬਾਕੀ ਖੈਰ ਬਾਅਦ ਦੀਆਂ ਗੱਲਾਂ ਨੇ। ਬੜਾ ਸੋਹਣਾ ਟੂਰਨਾਮੈਂਟ ਮੈਚ ਚੱਲ ਰਿਹਾ। ਜਿਹੜੇ ਖਿਡਾਰੀ ਨੇ ਉਹ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ, ਕਿਉਂਕਿ ਬੜੇ ਆਕਰਸ਼ਕ ਇਨਾਮ ਰੱਖੇ ਹੋਏ ਨੇ, ਹਜ਼ਾਰਾਂ ਰੁਪਏ ਦੇ ਇਨਾਮ ਰੱਖੇ ਹੋਏ ਨੇ। ਇੱਕ ਡੌਗ ਹੈਗਾ ਬੜੀ ਚੰਗੀ ਬਰੀਡ ਦਾ, ਉਹ ਮੈਨ ਆਫ the series ਨੂੰ ਦਿੱਤਾ ਜਾਏਗਾ।